ਲਓ ਜੀ, ਆਪਾਂ ਨੂੰ ਕਰੀਏ ਸਬਜ਼ੀ ਦੀ ਤਿਆਰੀ। ਲਓ ਜੀ, ਸਬਜ਼ੀ ਦੀ ਕਰੀਏ ਤਿਆਰੀ। ਇਧਰ ਮੈਂ ਲੈ ਲਈ ਆਲੂ, ਇਹ ਸੱਤ ਅੱਠ ਸੌ ਗ੍ਰਾਮ ਦੇ ਤਕਰੀਬਨ ਆਲੂ ਹੋਣੇ ਆ। ਦੋ ਲਏ ਨਿੰਬੂ, ਦੋ ਪਿਆਜ਼ ਤੇ ਇੱਕ ਸ਼ਿਮਲਾ ਮਿਰਚ। ਇਹਨੂੰ ਸ਼ਿਮਲਾ ਮਿਰਚ ਨੂੰ ਵੀ ਆਪਾਂ ਚੀਰ ਕੇ, ਇਹਦੇ ਬੀਜ ਕੱਢ ਕੇ ਪਤਲੀ ਪਤਲੀ ਬਰੀਕ ਬਰੀਕ ਚੀਰਨੀ ਹੈ। ਤੇ ਪਿਆਜ਼ ਵੀ ਦੋਵੇਂ ਕੱਲਾ ਕੱਲਾ ਪਿਆਜ਼ ਨਿੱਕਾ ਨਿੱਕਾ ਬਰੀਕ ਬਰੀਕ ਚੀਰਨੇ, ਲੰਮੇ ਲੰਮੇ ਚੀਰਨੇ। ਆ ਜਿਹੜੇ ਆਲੂ ਆ, ਇਹਨਾਂ ਨੂੰ ਛਿੱਲ ਕੇ, ਧੋ ਕੇ ਤੇ ਇਹਨਾਂ ਦੇ ਦੋ ਦੋ ਹੀ ਪੀਸ ਕਰਨੇ ਆਪਾਂ। ਫਿਰ ਆਪਾਂ ਬਣਾਉਂਦੇ ਆ, ਤੇ ਬਣੇ ਰਹੋ ਵੀਡੀਓ ਦੇ ਨਾਲ, ਜਾਇਓ ਨਾ ਕਿਤੇ। ਤੇ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਸ ਤਰ੍ਹਾਂ ਆਲੂਆਂ ਦੀ ਸਬਜ਼ੀ ਜਿਹੜੀ ਆ ਤੇ ਬਣਾਉਣੀ ਆ। ਤੇ ਲਓ ਜੀ, ਆਪਾਂ ਮੁੜ ਕੇ ਕਰੀਏ ਤਿਆਰੀ। ਨਿੰਬੂ ਵੀ ਵਿੱਚ ਪੈਣੇ, ਦੋ ਨਿੰਬੂਆਂ ਦਾ ਰਸਾ ਪੈਣਾ ਜੀ। ਖੱਟੇ ਮਿੱਠੇ ਜਿਹੜੇ ਆ ਤਾਂ ਹੀ ਬਣਨੇ ਆ। ਆ ਇੱਕ ਸ਼ਿਮਲਾ ਮਿਰਚ ਜੀ। ਆਲੂ ਆਪਾਂ ਧੋ ਬਣਾ ਕੇ ਲੈ ਚੀਰ। ਵੇਖੋ, ਇੱਕ ਆਲੂ ਦੇ ਤੁਸੀਂ ਦੋ ਦੋ ਪੀਸ ਕਰਨੇ ਆ ਇਸ ਤਰ੍ਹਾਂ, ਤੇ ਛੋਟੇ ਛੋਟੇ ਆਲੂ ਲੈਣੇ, ਜ਼ਿਆਦਾ ਵੱਡੇ ਨਾ ਲਿਓ, ਦੋ ਦੋ ਪੀਸ ਕਰਿਓ। ਇਹਦੇ ਕੁੱਕਰ 'ਚ ਮੈਂ ਪਾ ਲਿਆ ਪਾਣੀ ਤੇ ਵਿੱਚ ਪਾ ਲਿਆ ਮੈਂ ਨਮਕ। ਤੇ ਹੁਣ ਮੈਂ ਇੱਧਰ ਵੇਖੋ ਤੁਹਾਡੇ ਸਾਹਮਣੇ ਗੈਸ ਦਾ ਬਾਲ, ਤੇ ਇਹ ਜਿਹੜਾ ਪਾਣੀ, ਇਹਦੇ ਵਿੱਚ ਆਲੂ ਆਪਾਂ ਪਾਉਣੇ ਆ ਇਸ ਤਰ੍ਹਾਂ। ਇੱਦਾਂ ਆਲੂ ਪਾਉਣੇ ਆ ਕਿ ਜਿਹੜੇ ਆਲੂ ਜਿਹੜੇ ਡੁੱਬ ਜਾਣ, ਤੇ ਜ਼ਿਆਦੀਆਂ ਸੀਟੀਆਂ ਨਹੀਂ ਮਰਾਉਣੀਆਂ। ਇਹਨਾਂ ਨੂੰ ਆਪਾਂ ਦੋ ਵਿਸਲਾਂ ਮਰਾਉਣੀਆਂ ਜਾਂ ਤਿੰਨ, ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਭਿੱਜ ਗਏ ਸਾਰੇ ਆਲੂ। ਹੁਣ ਇਹਨਾਂ ਦੀਆਂ ਆਪਾਂ ਮਰਾ ਲਈਏ ਵਿਸਲਾਂ, ਤੇ ਓਨੇ ਚਿਰ ਨੂੰ ਆਪਾਂ ਪਿਆਜ਼ ਚੀਰ ਲਗੇ ਤੇ ਸ਼ਿਮਲਾ ਮਿਰਚ ਚੀਰ ਲਗੇ। ਓਨੇ ਚਿਰ ਇੱਧਰ ਆਪਣੇ ਹੋ ਜਾਣ ਆਲੂ, ਸੀਟੀਆਂ ਵੱਜ ਜਾਣ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਤੁਸੀਂ ਵੀ ਮੁੜ ਕੇ ਸਬਜ਼ੀ ਬਣਾਇਓ ਖੱਟੀ ਮਿੱਠੀ, ਤੇ ਬਣਾ ਕੇ ਤੇ ਖਾਇਓ, ਬੱਚਿਆਂ ਨੂੰ ਖਵਾਇਓ, ਆਪ ਖਾਇਓ, ਤੇ ਫਿਰ ਨਾਲ ਦੱਸਿਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ। ਆਪਾਂ ਚੀਰ ਲਗੇ ਪਿਆਜ਼ ਨਾਲ ਸ਼ਿਮਲਾ ਮਿਰਚ। ਲਓ ਜੀ, ਆਲੂ ਭੁਰਜੀ ਵਾਲਾ ਸਮਾਨ ਆਪਣਾ ਹੋ ਗਿਆ ਤਿਆਰ। ਵੇਖੋ, ਆਪਾਂ ਜਿਹੜੇ ਉਹ ਆਲੂ ਉਬਾਲੇ ਸੀ, ਉਹਨਾਂ ਨੂੰ ਲਿਆ ਕੱਢ ਕੱਢ ਕੇ ਤੇ ਤੇਲ ਪਾ ਕੇ ਖੁੱਲ੍ਹਾ, ਉਹਦੇ ਵਿੱਚ ਇੱਦਾਂ ਕਰਕੇ ਇਹਨਾਂ ਨੂੰ ਫਰਾਈ। ਤੇ ਇੱਧਰ ਮੈਂ ਨਿਚੋੜ ਲਏ ਦੋ ਨਿੰਬੂ। ਤੇ ਹੁਣ ਇਹ ਆਲੂ ਜਿਹੜੇ ਆਪਾਂ ਐਨ ਪੂਰੇ ਲਾਲ ਕਰਕੇ ਇਹਨਾਂ ਨੂੰ ਕੱਢ ਕੇ, ਪਹਿਲਾਂ ਇਹਨਾਂ ਨੂੰ ਉਬਾਲਿਆ, ਤਿੰਨ ਵਿਸਲਾਂ ਮਰਵਾਈਆਂ ਵਾ, ਤੇ ਹੁਣ ਇਹਨਾਂ ਨੂੰ ਤਲਣਾ ਚੰਗੀ ਤਰ੍ਹਾਂ ਐਨ ਲਾਲ ਕਰਨਾ। ਦਸ ਕੁ ਮਿੰਟ ਲੱਗਦੇ ਆ, ਜ਼ਿਆਦਾ ਟਾਈਮ ਨਹੀਂ ਲੱਗਦਾ। ਪਰ ਸੌ ਸਬਜ਼ੀ ਬਹੁਤ ਸਵਾਦ ਬਣਦੀ, ਟੇਸਟੀ। ਪਰੌਂਠਿਆਂ ਨਾਲ ਖਾਇਓ, ਪੂੜੀਆਂ ਨਾਲ ਖਾਇਓ, ਉੱਦਾਂ ਫੁਲਕਿਆਂ ਨਾਲ ਖਾਇਓ, ਜਿੱਦਾਂ ਮਰਜ਼ੀ, ਤੰਦੂਰੀ ਰੋਟੀਆਂ ਨਾਲ ਖਾਇਓ, ਜਿੱਦਾਂ ਮਰਜ਼ੀ ਖਾਇਓ।
ਤੇ ਬਹੁਤ ਸਵਾਦ ਬਣਦੀ ਹੈ। ਇਹਨਾਂ ਨੂੰ ਕਰਕੇ ਐਨ ਲਾਲ ਲਾਲ, ਫਿਰ ਇਹਨਾਂ ਨੂੰ ਕੱਢਾਂਗੇ। ਇਸੇ ਤੇਲ ਦੇ ਵਿੱਚ ਫਿਰ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ। ਜੀਰਾ ਪਾ ਕੇ ਫਿਰ ਆਪਾਂ ਪਿਆਜ਼ ਭੁੰਨਾਂਗੇ, ਫਿਰ ਸ਼ਿਮਲਾ ਮਿਰਚ, ਫਿਰ ਆਹ ਇੱਧਰ ਮੈਂ ਗ੍ਰਾਈਂਡ ਕੀਤਾ ਜੀਰਾ, ਇੱਧਰ ਕਾਲੀ ਮਿਰਚ, ਤੇ ਆਪਾਂ ਕੁਛ ਨਹੀਂ ਪਾਉਣਾ, ਥੋੜ੍ਹੀ ਜਿਹੀ ਲਾਲ ਮਿਰਚ ਪਾਉਣੀ ਆ ਤੇ ਜਾਂ ਨਮਕ ਪਾਉਣਾ ਸਵਾਦ ਅਨੁਸਾਰ, ਤੇ ਹੋਰ ਕੁਛ ਨਹੀਂ ਪਾਉਣਾ, ਹਲਦੀ ਵੀ ਨਹੀਂ ਪਾਉਣੀ ਆਪਾਂ ਇਹਦੇ ਵਿੱਚ। ਇੱਦਾਂ ਹੀ ਇਹਨਾਂ ਨੂੰ ਲਾਲ ਕਰਨਾ ਤਲ ਕੇ ਆਲੂ ਨੂੰ। ਬਾਰੀ ਮੈਂ ਤਾਂ ਬੰਦ ਕਰਤੀ, ਉਹਦੇ ਨਾਲ ਗਰਮੀ ਆ, ਆਵਾਜ਼ ਆਉਂਦੀ ਆ, ਫਿਰ ਉਦਣ ਕਾਪੀਰਾਈਟ ਵੱਜ ਗਿਆ ਵਿੱਚ। ਇੱਥੇ ਡੀ ਜੇ ਬੜੇ ਉੱਚੀ ਉੱਚੀ ਟਰੈਕਟਰਾਂ ਵਾਲੇ ਵਜਾਉਣ। ਜਿੱਦਣ ਆਲੂਆਂ ਦੀ ਸਬਜ਼ੀ ਬਣਾਈ, ਬਹੁਤ ਮਿਹਨਤ ਲੱਗੀ ਵੀਡੀਓ 'ਤੇ, ਪਰ ਕਾਪੀਰਾਈਟ ਮਾਰਤਾ ਉਹਨਾਂ ਨੇ। ਇਸ ਕਰਕੇ ਮੈਂ ਬਾਰੀ ਧੋਤੀ। ਬਾਬਾ ਜੀ ਦੀ ਆਵਾਜ਼ ਹੈਗੀ ਤੇ ਚਲੋ ਬਾਬਾ ਜੀ ਦੀ ਆ, ਮਰਗ ਦਾ ਪਾਠ ਧਰਿਆ ਲਾਗੇ। ਹੁਣ ਮੈਂ ਕਿਹਾ ਸਬਜ਼ੀ ਬਣਾ ਲਾਂ। ਆ ਵੇਖੋ, ਆਟਾ ਮੈਂ ਗੁੰਨ ਲਿਆ ਵਾ ਤੇ ਫਿਰ ਹੁਣ ਮੱਸਿਆ ਵਾ, ਬਾਬੇ ਦੇ ਜਾਣਾ ਦਰਬਾਰ ਸਾਹਿਬ। ਮੈਂ ਕਿਹਾ ਸਬਜ਼ੀ ਬਣਾ ਕੇ ਆਟਾ ਗੁੰਨ ਕੇ ਦੁੱਧ ਲਿਆਣ ਕੇ ਮੈਂ ਰੱਖਤਾ। ਅੱਜ ਉਹਨੂੰ ਉਬਾਲਾ ਨਹੀਂ ਦਵਾਇਆ ਤੇ ਉਹਨਾਂ ਨੂੰ ਸ਼ਾਮਾਂ ਨੂੰ ਦਵਾ ਲਾਂਗੇ ਉਬਾਲਾ, ਜਦੋਂ ਫੁਲਕੇ ਬਣਾਉਣੇ ਹੋਏ। ਪਹਿਲਾਂ ਕੋਈ ਫਾਇਦਾ ਨਹੀਂ। ਹੁਣ ਮੈਂ ਆਲੂ ਕਰ ਲਾਂ ਪੂਰੇ ਫਰਾਈ, ਲਾਲ ਆਲੂ ਕਰ ਲਗੇ ਤੇ ਫਿਰ ਆਪਾਂ ਲਓ ਜੀ, ਆਲੂ ਆਪਣੇ ਗਏ ਹੋ ਫਰਾਈ, ਇਹਨਾਂ ਨੂੰ ਲਈਏ ਆਪਾਂ ਕੱਢ। ਲਓ ਜੀ, ਆਲੂ ਵੇਖੋ ਆਪਣੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਪਾਈਏ ਜੀ ਸਭ ਤੋਂ ਪਹਿਲਾਂ ਥੋੜਾ ਜਿਹਾ ਜੀਰਾ,
ਇਹਨੇ ਵੇਲਾ ਧੱਕੇ ਨਾਲ ਗੱਡੀ ਲਈ ਜਾਂਦੀ। ਪਰਸੋਂ ਮੈਂ ਆਇਆ ਸੀ।
ਤੇ ਹੁਣ ਆਪਾਂ ਪਾ ਦਈਏ ਪਿਆਜ਼।
ਹੈਂ? ਪਹਿਲਾਂ ਹੀ ਉਹ ਆ ਗਿਆ ਸੀ ਮਗਰ ਨੂੰ ਤੇ ਥੋੜਾ ਜਿਹਾ ਅੱਗੇ ਤੱਕ ਆ ਗਿਆ ਸੀ। ਫਿਰ ਮੈਂ ਕਿਹਾ ਵੇਖ ਹੀ ਭਾਵੇਂ ਹਨੇਰੇ ਨਾ ਆਇਆ।
ਵੇਖ ਲਓ, ਤੇਰੀ ਮੀਤ ਮਾਰੀ ਬੂਹਾ ਢਵਾ ਲਿਆ ਈ।
ਕੀ ਕਰ ਸਕਦਾ ਬੰਦਾ? ਆਪਾਂ ਤੇ ਕਿਸੇ ਨੂੰ ਕਹਿਣਾ ਹੀ ਨਹੀਂ ਨਾ, ਆਪਾਂ ਤੇ ਛੱਡਿਆ ਵਾ ਨਾ ਸਾਰਾ ਕੁਝ। ਆਪਾਂ ਤਾਂ ਨਹੀਂ ਕਹਿਣਾ ਵੀ ਕੋਈ ਗੱਲ ਕੋਈ ਦਿੱਕਤ ਆ।
ਠੀਕ ਆ, ਮੈਂ ਤੇ ਕਹਿਣਾ। ਠੀਕ ਠੀਕ ਆ, ਆਪਾਂ ਗੋਲੀ ਪਾਣੀ ਪਾਉਣਾ ਹੁੰਦਾ, ਇੱਥੇ ਪਾਣੀ ਪਾਉਣਾ, ਇੱਥੇ ਰੋਟੀ ਪਾਉਣਾ, ਰੋਟੀ ਪਾਣੀ ਪਾਉਣਾ ਹੁੰਦਾ, ਇੱਥੇ ਆ। ਹੁਣ ਕਰਨਾ ਹੀ ਔਰ ਦਾ ਔਰ ਦਾ ਕਿੱਥੇ
ਆਹੋ
ਉਹਨਾਂ ਨੂੰ ਕਹਿੰਦਾ ਨਹੀਂ ਚਾਹ ਪੀਣਾ ਇੱਥੇ
ਨਹੀਂ
ਬੰਦੇ ਆ ਗਏ।
ਨਹੀਂ ਇਹ
ਉਹਨੇ
ਇਹਨੇ ਬੜਾ ਪਸੰਦ ਰੋਲਾ ਨਹੀਂ ਆਪੇ
ਆਹੋ। ਓਏ, ਉਹ ਗੱਲ ਨਹੀਂ ਕਰਦੇ ਨੇ ਹੌਲੀ
ਕਰਨਾ
ਉਹ ਉੱਥੇ ਬੰਦੇ ਦੇ ਗੋਲੀ ਮਾਰਨ ਨਾਲੇ ਦੇਖਿਆ ਮੈਂ ਇੱਥੇ ਗੋਲੀ ਮਾਰ, ਇੱਥੇ ਰੇਤਾ ਲੇਤਾ, ਉਹ ਉੱਥੇ ਚਲੇ ਗਏ ਤੇ
ਕਰਨਾ ਮੇਰੇ ਬੱਚਾ।
ਗੱਲ ਗੱਡੀ
ਧਿਆਨ ਨਾਲ। ਤੂੰ ਕੀ ਆ? ਇੱਧਰਲੇ ਦੰਦਾਂ ਦੀ ਪੱਖਾ ਬੰਦ ਕੀਤਾ, ਇੱਧਰ ਵੀ ਕਰ ਲੈਣਾ। ਤੇਰਾ ਹੋਰ ਕੋਈ ਖਰਚਾ ਹੈਗਾ? ਕਿੱਥੇ ਆ?
ਉਹ
ਆਹੋ, ਉਹਨੂੰ ਕੱਢ ਲੈਣਾ।
ਨਿਊ ਨਿਊ man brand
ਤੌਲੀਆ ਤੇਰਾ ਹੈਗਾ, ਇਹੋ ਹੀ ਰੱਖਿਓ, ਇਹ ਤੌਲੀਆ ਲੈ ਜਾਓ।
ਇਹ ਨਿਕਾ ਲਿਆ।
ਹੈ?
ਤੂੰ ਸੁਣਾ।
ਆਹੋ, ਕਿਉਂ? ਤੁਸੀਂ ਆਪੇ ਤੇ ਕਹਿੰਦੇ ਮੈਂ ਬਾਲਟੀ ਪਾ ਲੈਣੀ ਆ। ਜਾਂ ਮੇਰੀ ਗੱਲ ਸੁਣੋ।
ਇਸ ਤਰ੍ਹਾਂ ਕਰਕੇ ਆਪਾਂ ਪਿਆਜ਼ ਭੁੰਨ ਕੇ, ਅੱਧ ਕੁ ਤੇ ਪਿਆਜ਼ ਕਰਕੇ, ਫਿਰ ਵਿੱਚ ਸ਼ਿਮਲਾ ਮਿਰਚ ਜਿਹੜੀ ਲੰਮੀ ਲੰਮੀ ਬਰੀਕ ਬਰੀਕ ਕੱਟੀ, ਫਿਰ ਆਪਾਂ ਉਹ ਪਾ ਲੈਣੀ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਇਹਦੇ ਵਿੱਚ ਆਪਾਂ ਆ ਗ੍ਰਾਈਂਡ ਕੀਤੀ ਕਾਲੀ ਮਿਰਚ ਪੀਸੀ ਤੇ ਆਹ ਜੀਰਾ ਪੀਸਾ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਉਣੀ ਬਸ, ਹੋਰ ਕੁਝ ਨਹੀਂ ਪਾਉਣਾ। ਆਪਾਂ ਹਲਦੀ ਨਹੀਂ ਪਾਉਣੀ, ਬਿਲਕੁਲ ਹਲਦੀ ਨਹੀਂ ਪਾਉਣੀ। ਇੱਦਾਂ ਆਪਾਂ ਬਣਾਉਣੇ ਆਲੂ, ਬਹੁਤ ਟੇਸਟ ਬਣਦੇ। ਫਿਰ ਆਪਾਂ ਜਿਹੜੇ ਦੋ ਨਿੰਬੂ ਨਿਚੋੜੇ ਇਹ ਪਾ ਲੈਣੇ। ਤੁਸੀਂ ਵੀ ਬਣਾਇਓ ਸੁੱਕੇ ਆਲੂਆਂ ਦੀ ਭੁਰਜੀ, ਜੀਰਾ ਪਾ ਕੇ।
ਤੁਹਾਡੇ ਘਰ ਦਾ ਪਰਿਵਾਰ ਉਂਗਲੀਆਂ ਚੱਟਣਗੇ। ਪਰੌਂਠੀਆਂ ਦੇ ਨਾਲ ਦੁਪਹਿਰੇ ਬਣਾ ਕੇ ਖਾਇਓ, ਪੂੜੀਆਂ ਨਾਲ ਬਣਾ ਕੇ ਖਾਇਓ, ਤੰਦੂਰੀ ਫੁਲਕੇ ਨਾਲ ਖਾਇਓ। ਬਾਲਟੀ ਪਾਣੀ ਵਾਲੀ ਖਾਲੀ ਹੋ ਗਈ। ਮੈਂ ਕਿਹਾ ਨਾਲ ਨਾਲ ਆਪਾਂ ਬਾਲਟੀ ਭਰ ਲਈਏ। ਲਓ ਜੀ, ਮੈਂ ਕਿਹਾ ਮੈਂ ਤੋੜ ਕੇ ਵੇਖ ਲਾਂ ਮਿਰਚ, ਵੱਢ ਕੇ ਵੇਖ ਲਾਂ। ਐਨ ਪਿਆਜ਼ ਲਾਲ ਹੋ ਗਏ। ਹੁਣ ਆਪਾਂ ਪਾ ਦਈਏ ਜੀਰਾ ਇੱਕ ਚਮਚਾ ਤੇ ਇੱਕ ਚਮਚਾ ਪਾ ਦਈਏ ਆਪਾਂ ਕਾਲੀ ਮਿਰਚ। ਲਓ ਜੀ, ਤੇ ਫਿਰ ਆਪਾਂ ਪਾ ਦਈਏ ਲਾਲ ਮਿਰਚ। ਆਹ ਵੇਖ ਲਓ। ਲਓ ਜੀ, ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਲਓ ਜੀ, ਵੇਖੋ ਜੀ, ਆਪਣੇ ਆਲੂ ਬਣ ਕੇ ਹੋ ਗਏ ਤਿਆਰ। ਵੇਖੋ ਕਿੰਨਾ ਸੋਹਣਾ ਰੰਗ ਆਇਆ। ਆਪਾਂ ਹਲਦੀ ਨਹੀਂ ਪਾਈ, ਹਲਦੀ ਤੁਸੀਂ ਵੀ ਨਹੀਂ ਪਾਉਣੀ। ਜਿਹੜੀ ਆਪਾਂ ਲਾਲ ਮਿਰਚ, ਦੇਗੀ ਮਿਰਚ ਬਣਾਈ, ਬਸ ਉਹ ਥੋੜ੍ਹੀ ਜਿਹੀ ਪਾਉਣੀ, ਹਲਦੀ ਦੀ ਨਹੀਂ ਲੋੜ। ਵੇਖੋ, ਗੈਸ ਕਰ ਦਈਏ ਹੁਣ ਆਪਾਂ ਬੰਦ। ਹੁਣ ਇਹ 'ਤੇ ਦੇ ਦਈਏ ਢੱਕਣ ਤੇ ਬਹੁਤ ਵਧੀਆ ਸਬਜ਼ੀ ਬਣੀ। ਸਮੈਲ ਵੀ ਬਹੁਤ ਸੋਹਣੀ ਸਬਜ਼ੀ ਦੀ ਆ ਰਹੀ। ਤੁਸੀਂ ਵੀ ਬਣਾਇਓ, ਖਾਇਓ, ਪਰਿਵਾਰ ਨੂੰ ਖਵਾਇਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣੀ ਆ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ। ਮੈਂ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੀ ਰਵਾਂ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ, ਮੇਰੇ ਭੈਣ ਭਰਾ ਸਾਰੇ ਜਿਹੜੇ ਨਵੇਂ ਆਏ, ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ, ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਆਪਣੇ ਕੰਮ ਕਾਰ ਹੋ ਗਏ ਤੇ ਹੁਣ ਆਪਾਂ ਚੱਲ ਗਏ ਦਰਬਾਰ ਸਾਹਿਬ ਬਾਬੇ ਦੇ। ਅੱਜ ਮੱਸਿਆ ਵਾ, ਮੱਥਾ ਟੇਕ ਕੇ ਆਈਏ, ਇਸ਼ਨਾਨ ਕਰਕੇ ਆਈਏ। ਕੰਮ ਤੇ ਮੁੱਕਣੇ ਨਹੀਂ, ਜ਼ਿੰਦਗੀ ਮੁੱਕ ਜਾਣੀ। ਤੇ ਚਲੋ ਜੀ।